ਐਮ ਐੱਲ ਏ ਮੁਲਕ ਸਿੰਘ ਨੇ ਭੇਜਿਆ ਮੇਰੀ ਦੁਕਾਨ ਤੇ, ਗੁੰਡਾਗਰਦੀ ਕਰਨ ਆਇਆ ਜੀ ਮੇਰੀ ਦੁਕਾਨ ਤੇ। ਕੱਲ ਨੂੰ ਮੈਨੂੰ ਇਸ ਬੰਦੇ ਤੋਂ ਮੇਰੇ ਪਰਿਵਾਰ ਨੂੰ ਜਾਨ ਮਾਲ ਦਾ ਖਤਰਾ। ਇਹ ਬੰਦਾ ਮੈਨੂੰ ਕਹਿੰਦਾ ਤੂੰ ਨਸ਼ੇ ਵਾਲੇ ਦੀ ਵੀਡੀਓ ਕਿਉਂ ਪਾਈ? ਐਮ ਐੱਲ ਏ ਮੁਲਕ ਸਿੰਘ ਦਾ ਕੰਮ ਆ, ਇਹ ਨਸ਼ਿਆਂ ਨਾਲ ਰਲਿਆ ਵਿਆ। ਮੈਂ ਵਾਰ-ਵਾਰ ਕਹਿ ਰਿਹਾ, ਮੇਰੀ ਦੁਕਾਨ ਤੇ ਆਉਂਦਾ ਕੀ ਕੰਮ ਆ? ਜੇ ਮੈਂ ਗਲਤ ਸੀ, ਮੇਰੇ ਤੇ ਕਾਨੂੰਨੀ ਕਾਰਵਾਈ ਕਰਾਵੇ। ਇਹ ਬੰਦਾ ਰਿਵਾਲਵਰ ਲੈ ਕੇ ਕਈ ਬੰਦਿਆਂ ਨੂੰ ਪਹਿਲਾਂ ਡਰਾ ਚੁੱਕਿਆ। ਇਹਨਾਂ ਦਾ ਧੰਦਾ ਜੀ ਨਸ਼ੇ ਪੱਤੇ ਕਰਨਾ। ਜੇ ਨਸ਼ਿਆਂ ਵਿਰੁੱਧ ਬੋਲਦੇ ਆ ਤਾਂ ਇਹ ਬੰਦਾ ਡਰਾਉਂਦਾ ਵੀ ਨਸ਼ਿਆਂ ਦਾ ਨਾਮ ਕਿਉਂ ਲੈਂਦੇ ਹੋ?
ਇਹਨਾਂ ਨਸ਼ਾ ਲੈ ਕੇ ਇਹਨਾਂ
ਹਾਂਜੀ, ਇਹ ਬੰਦਾ ਨਸ਼ੇ ਤਸਕਰੀ ਦੇ ਵਿੱਚ ਸ਼ਾਮਲ ਆ। ਮੈਂ ਇੱਕ ਮੈਂ ਇੱਕ ਵੀਡੀਓ ਬਣਾਈ ਸੀ, ਮੈਂ ਇੱਕ ਵੀਡੀਓ ਬਣਾਈ ਸੀ, ਨਸ਼ਾ ਦਾ ਨਸ਼ੇ ਵਾਲਾ ਅਮਲੀ ਫੜਿਆ ਸੀ। ਇਹ ਬੰਦਾ ਕਹਿੰਦਾ ਵੀਡੀਓ ਕਿਉਂ ਬਣਾਈ? ਕਿਉਂਕਿ ਮੈਡੀਕਲ ਵਾਲੇ ਇਹਨਾਂ ਨੂੰ ਬੁਰਕੀ ਪਾਉਂਦੇ ਆ। ਇਹ ਮੇਰੀ ਦੁਕਾਨ ਤੇ ਆਇਆ ਜੀ, ਦੇਖੋ। ਹਾਂਜੀ, ਇਹ ਬੰਦਾ ਜੀ, ਇਹ ਗੁੰਡਾ ਰੱਖਿਆ ਅਮੋਲਕ ਐਮ ਐੱਲ ਏ ਨੇ, ਅਮੋਲਕ ਐਮ ਐੱਲ ਏ ਨੇ ਗੁੰਡਾ ਰੱਖਿਆ ਜੀ ਆਪਦਾ। ਇਹ ਬੰਦਾ ਐਮ ਐੱਲ ਏ ਨੂੰ ਭੇਜਦਾ ਗੁੰਡਾਗਰਦੀ ਕਰਨ ਨੂੰ, ਦਲਾਲੀਆਂ ਕਰਨ ਨੂੰ ਇਹ ਬੰਦਾ ਰੱਖਿਆ ਜੀ ਐਮ ਐੱਲ ਏ ਸਾਹਿਬ ਨੇ। ਮੈਂ ਸਤਿਕਾਰ ਨਾਲ ਗੱਲ ਕਰ ਰਿਹਾ ਸਾਰੇ ਭਰਾਵਾਂ ਨਾਲ। ਇਹ ਗੁੰਡਾਗਰਦੀ ਤੇ ਆਇਆ ਹੋਇਆ, ਮੇਰੀ ਦੁਕਾਨ ਦੇ ਅੰਦਰ ਖੜਾ ਜੀ ਇਸ ਟਾਈਮ ਇਹ ਬੰਦਾ।
ਇਹ ਕੀ ਲੈਣ ਗਿਆ ਉੱਥੇ ਪੁੱਛੋ।
ਇਹ ਗੁੰਡਾਗਰਦੀ ਗੁੰਡਾਗਰਦੀ ਤੇ ਆਇਆ ਜੀ ਐਮਐਲਏ ਕਹਿੰਦੇ ਇਹਨੂੰ। ਬਾਈ ਜੀ, ਤੇਰੇ ਨਾਲ ਕੋਈ ਗੱਲ ਨਹੀਂ। ਇਹ ਬੰਦਾ ਬਾਈ ਨਹੀਂ ਬਾਈ, ਇਹ ਧਮਕੀਆਂ ਦਾ ਪਿਸਤੌਲ ਲੈ ਕੇ ਧਮਕੀਆਂ ਦਾ ਬੰਦਾ ਇਹ। ਇਹ ਗੁੰਡਾ ਬੰਦਾ ਜੀ, ਗੁੰਡਾ। ਐਮਐਲਏ ਮੁਲਕ ਸਿੰਘ ਨੇ ਗੁੰਡਾ ਰੱਖਿਆ ਜੀ ਇਹ ਬੰਦਾ।
ਇਹ।